ਕਿਸਾਨ ਨਿਊਜ਼ ਪਿੰਡਾਂ ਵਾਲੇ ਦੇਖ ਰਹੇ ਦਰਸ਼ਕੋ, ਚੱਲੇ ਆ ਆਪਾਂ ਬਲਦੇਵ ਸਿੰਘ ਜੀਰੇ
ਅੱਜ ਇੱਕ ਸਭ ਤੋਂ ਪਹਿਲਾਂ ਤਾਂ ਸਾਡਾ ਇੱਕ ਕੋਈ ਨਿੱਜੀ ਮਸਲਾ ਸੀਗਾ ਇੱਥੇ, ਉਹ 'ਚ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਸੀਗਾ। ਚਲੋ ਉਹ ਮਿਲ ਲਿਆ ਵਾ, ਉਹ ਲੱਗਦਾ ਵਾ ਵੀ ਨਿਬੜ ਜੂਗਾ, ਵੱਡਾ ਮਸਲਾ ਨਹੀਂਗਾ ਉਹ। ਉਸ ਤੋਂ ਇਲਾਵਾ ਅੱਜ ਸਾਡੀ ਐਸਕੇਐਮ ਵਾਲੀਆਂ ਜਥੇਬੰਦੀਆਂ ਜਿਹੜੀਆਂ, ਉਹਨਾਂ ਨੇ ਅੱਜ ਧਰਨੇ ਦੀ ਕਾਲ ਦਿੱਤੀ ਹੋਈ ਆ 23 ਤਰੀਕ ਦੇ। ਜਿਹੜਾ ਨਵਾਂ ਖਰੜਾ ਲੈ ਕੇ ਆਈ ਆ ਸਰਕਾਰ ਤੇ ਉਹ ਤਿੰਨੇ ਕਾਨੂੰਨ ਜਿਹੜੇ ਆ ਦੁਬਾਰਾ ਉਸੇ ਤਰ੍ਹਾਂ ਲਾਗੂ ਕਰ ਰਹੀ ਆ, ਉਹ 'ਚ ਐਸਕੇਐਮ ਨੇ ਕਾਲ ਦਿੱਤੀ ਹੋਈ ਆ। ਅਸੀਂ ਐਸਕੇਐਮ ਦਾ ਹਿੱਸਾ ਨਹੀਂਗੇ, ਪਰ ਅਸੀਂ ਇਹ ਸਮਝਦੇ ਹਾਂ ਵੀ ਸਾਰੀਆਂ ਜਥੇਬੰਦੀਆਂ ਨੂੰ ਜਿਹੜੀ ਪੰਜਾਬ ਦੇ ਲੋਕਾਂ ਦੀ ਭਾਵਨਾ, ਕਿਉਂਕਿ ਪੰਜਾਬ ਦਾ ਹਰੇਕ ਕਿਸਾਨ ਇਹ ਚਾਹੁੰਦਾ ਵਾ ਵੀ ਜਥੇਬੰਦੀਆਂ 'ਚ ਏਕਾ ਹੋਵੇ, ਸਾਰੇ ਇਕੱਠੇ ਹੋ ਕੇ ਲੜਨ। ਅਸੀਂ ਲਗਾਤਾਰ ਕੋਸ਼ਿਸ਼ਾਂ ਵੀ ਕਰਦੇ ਰਹੇ ਹਾਂ ਵੱਖ-ਵੱਖ ਪੱਧਰ ਤੇ। ਅੱਜ ਉਸੇ ਕੋਸ਼ਿਸ਼ ਨੂੰ ਅੱਗੇ ਵਧਾਉਂਦਿਆਂ ਅਸੀਂ ਇਹ ਤੈਅ ਕੀਤਾ ਵਾ ਕਿ ਜਿਹੜੇ ਐਸਕੇਐਮ ਵਾਲਿਆਂ ਨੇ ਧਰਨੇ ਦਿੱਤੇ ਆ ਸੂਬੇ ਪੱਧਰ ਤੇ ਜਾਂ ਦੇਸ਼ ਪੱਧਰ ਤੇ ਡੀਸੀ ਦਫ਼ਤਰਾਂ ਦੇ ਮੂਹਰੇ, ਅਸੀਂ ਭਾਰਤੀ ਕਿਸਾਨ ਜਥੇਬੰਦੀ ਦੇ ਆਗੂ ਜਿਹੜੇ ਆ, ਵਰਕਰ ਅੱਜ ਸਾਡੇ ਉਸ 'ਚ ਸ਼ਾਮਲ ਹੋਣਗੇ ਤਾਂ ਕਿ ਇੱਕ ਪਹਿਲ ਕਦਮੀ ਹੋ ਸਕੇ। ਪਹਿਲ ਕਦਮੀ ਕਰਾਂਗੇ ਤੇ ਸਾਰਿਆਂ ਨੂੰ, ਉਹਨਾਂ ਭਰਾਵਾਂ ਨੂੰ ਵੀ ਅਪੀਲ ਕਰਾਂਗੇ ਵੀ ਜਿਹੜੇ ਚੱਲ ਰਹੇ ਸੰਘਰਸ਼ ਆ ਉਹਦੇ ਵਿੱਚ ਆਉਣ, ਤਾਂ ਕਿ ਲੜਾਈ ਜਿੱਡੀ ਵੱਡੀ ਆ ਆਪਾਂ ਇਕੱਠੀ ਹੋ ਕੇ ਜਿੱਤ ਸਕੀਏ। ਤੁਹਾਨੂੰ ਪਤਾ ਵਾ ਵੀ ਡੱਲੇਵਾਲ ਸਾਹਿਬ ਨੂੰ ਅੱਜ 28-29 ਦਿਨ ਹੋ ਗਏ ਆ ਬੈਠਿਆਂ ਨੂੰ। ਆਪਾਂ ਸ਼ੰਭੂ ਮੋਰਚੇ ਤੇ ਲਗਾਤਾਰ ਤਿੰਨ ਜਥਿਆਂ ਉੱਤੇ ਜਿੰਨੀ ਭਾਰੀ ਬੰਬਾਰੀ ਕੀਤੀ ਉਹਨਾਂ ਨੇ, ਕਿੰਨੇ ਬੰਦੇ ਜ਼ਖਮੀ ਹੋ ਗਏ ਆ। ਜੇ ਪਰ ਲੜਾਈ ਹਰੇਕ ਬੰਦਾ ਜਿੱਤਣਾ ਚਾਹੁੰਦਾ ਵਾ, ਅਸੀਂ ਨਹੀਂ ਇਹ ਕਹਿੰਦੇ ਵੀ ਕੋਈ ਆਗੂ ਜਿੱਤਣਾ ਨਹੀਂ ਚਾਹੁੰਦਾ, ਜਿੱਤਣਾ ਸਾਰੇ ਚਾਹੁੰਦੇ ਆ, ਪਰ ਜਿੱਤੀ ਇਕੱਠੇ ਹੋ ਕੇ ਜਾਣੀ ਆ। ਉੱਥੋਂ ਉਹਦੀ ਪਹਿਲ ਕਦਮੀ ਕਰਦਿਆਂ ਹੋਇਆਂ ਅੱਜ ਸਾਡੇ ਸਾਥੀ ਜਿਹੜੇ ਆ ਇਸ ਧਰਨੇ ਸ਼ਾਮਲ ਹੋਏ।
ਜਿਵੇਂ ਡੱਲੇਵਾਲ ਸਾਹਿਬ ਉੱਥੇ ਖਨੌਰੀ ਲੜਦੇ ਆ ਤੇ ਪੰਜਾਬ 'ਚ ਰਹਿ ਕੇ
ਦੇਖੋ, ਅਸੀਂ ਲਗਾਤਾਰ ਇੱਥੇ ਮੀਟਿੰਗਾਂ ਕਰ ਰਹੇ ਹਾਂ, ਮੀਟਿੰਗਾਂ ਦੇ ਨਾਲ ਨਾਲ ਸਾਰੇ ਲੋਕਾਂ ਨੂੰ ਸੱਦਾ ਦੇ ਰਹੇ ਹਾਂ ਵੀ ਸ਼ੰਭੂ ਪਹੁੰਚੋ, ਖਨੌਰੀ ਪਹੁੰਚੋ, ਤਾਂ ਕਿ ਉੱਥੇ ਵੱਡੇ ਇਕੱਠ ਕੀਤੇ ਜਾ ਸਕਣ। ਜਿੱਡੇ ਸਾਡੇ ਇਕੱਠ ਵੱਡੇ ਹੋਣਗੇ, ਉੱਡਾ ਹੀ ਸਾਡਾ ਜਿਹੜਾ ਪ੍ਰਭਾਵ ਆ ਵਧੂਗਾ। ਤੇ ਇੱਕ ਅਸੀਂ ਤੁਹਾਡੇ ਰਾਹੀਂ ਹੋਰ ਬੇਨਤੀ ਕਰਦੇ ਹਾਂ, ਅਸੀਂ ਹਰ ਸਾਲ ਸਭਾ ਮਨਾਉਂਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ ਫਤਿਹਗੜ੍ਹ ਸਾਹਿਬ। ਸਾਡਾ ਇੱਧਰਲਾ ਇਲਾਕਾ ਸਾਰਾ ਮੋਗਾ, ਫਿਰੋਜ਼ਪੁਰ, ਫਰੀਦਕੋਟ ਬਹੁਤ ਵੱਡੇ ਪੱਧਰ ਤੇ ਸਭਾ ਦੇ ਵਿੱਚ ਸ਼ਾਮਲ ਹੁੰਦਾ ਵਾ ਸ਼ਹੀਦੀ ਜੋੜ ਮੇਲੇ 'ਚ। ਅਸੀਂ ਉਹਨਾਂ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਵਾਰੀ ਦੋਸਤੋ ਤੁਸੀਂ ਟਰਾਲੀਆਂ ਤਿਆਰ ਕਰਕੇ ਲੈ ਕੇ ਜਾਣੀਆਂ ਵਾ। ਸਭਾ ਤੋਂ ਬਾਅਦ ਤੁਸੀਂ ਉਹੀ ਟਰਾਲੀਆਂ, ਬਿਲਕੁਲ ਸ਼ੰਭੂ ਨੇੜੇ ਆ, ਉੱਥੋਂ ਸਿਰਫ 30 ਕਿਲੋਮੀਟਰ ਆ, ਵੀ ਉਹ ਪਿੰਡਾਂ ਨੂੰ ਲਿਆਉਣ ਦੀ ਬਜਾਏ ਤੁਸੀਂ ਉਹਨਾਂ ਦਾ ਟਰੈਕਟਰਾਂ ਦਾ ਆਪਣੇ ਦਾ ਮੂੰਹ ਸ਼ੰਭੂ ਵੱਲ ਨੂੰ ਮੋੜੋ, ਖਨੌਰੀ ਵੱਲ ਨੂੰ ਮੋੜੋ, ਤਾਂ ਕਿ ਆਪਣੇ ਘੋਲ ਨੂੰ ਬਲ ਮਿਲ ਸਕੇ। ਤੇ ਵੈਸੇ ਵੀ ਸਾਡਾ ਇਤਿਹਾਸ ਆ, ਜਿੱਡੀ ਵੱਡੀ ਸ਼ਹੀਦੀ ਨੂੰ ਅਸੀਂ ਨਤਮਸਤਕ ਹੋਣ ਜਾਣਾ ਵਾ, ਸ਼ਹੀਦਾਂ ਨੂੰ ਨਤਮਸਤਕ ਹੋਣ ਜਾਣਾ, ਤੇ ਉਹਨਾਂ ਦਾ ਤਾਂ ਰਾਹ ਹੀ ਇਹ ਆ, ਉਹਨਾਂ ਦਾ ਸੰਦੇਸ਼ ਹੀ ਸਾਨੂੰ ਇਹ ਆ ਵੀ ਤੁਸੀਂ ਆਪਦੇ ਹੱਕਾਂ ਵਾਸਤੇ ਲੜਦੇ ਰਹੋ, ਲੜ ਕੇ ਆਪਦੇ ਸੰਘਰਸ਼ਾਂ ਰਾਹੀਂ ਪ੍ਰਾਪਤੀ ਕਰੋ। ਸੋ ਉਹਨਾਂ ਸਾਰੇ ਵੀਰਾਂ ਨੂੰ ਜਿਹੜੇ ਵੀ ਸਭਾ 'ਚ ਸ਼ਾਮਲ ਹੋਣਗੇ, ਮੈਂ ਸਮਝਦਾ ਵਾਂ ਵੀ ਉਹ ਉਹਨਾਂ ਦੀ ਸ਼ਰਧਾਂਜਲੀ ਫੇਰ ਹੀ ਸੰਪੰਨ ਹੋਊਗੀ ਵੀ ਉਹ ਮੱਥਾ ਟੇਕ ਕੇ ਉੱਥੋਂ ਤੇ ਵਾਪਸ ਆਪਣੇ ਮੋਰਚੇ ਵੱਲ ਨੂੰ ਆਉਣ।
ਧੰਨਵਾਦ, ਗੱਲਬਾਤ।